ਆ ਲਓ ਜੀ, ਰੱਜੇ ਨੇ ਫੋਨ ਤੇ ਕਹਿ ਦਿੱਤਾ ਸੀ ਕੋਠਾ ਭਰਿਆ ਪਿਆ ਤੂੜੀ ਦਾ। ਜਿੱਦਣ ਦਾ ਲਿਆਂਦਾ ਰਾਤ ਦਿਨ ਸਾਰੇ ਜੀ ਵੇਖੀ ਜਾਂਦੇ ਬੈਟਰੀਆਂ ਜਗਾ ਜਗਾ। ਲਓ ਜੀ, ਆਪਾਂ ਹੁੱਕ ਪਾ ਦੇਣ ਲੱਗੇ ਆ ਟਰੈਕਟਰ ਤੇ ਮਗਰ। ਹੁੱਕ ਉਦਣ ਲਾਈ ਸੀ ਤੇ
ਹੁੱਕ ਚੁੱਕ ਇਦਾਂ ਕੇ ਆਹ ਫੋਨ ਤਾਂ ਬਣਿਆ।
ਆਹ ਵੇਖੋ ਜੀ ਸੱਜਣ ਆਪਣੇ ਡਰਾਈਵਰ ਸਾਹਿਬ।
ਜਲਦੀ ਜਲਦੀ ਜਲਦੀ।
ਅਸੀਂ ਆਖਿਆ ਵੀ ਸਾਨੂੰ ਨਹੀਂ ਚਲਾਉਣਾ ਆਉਣਾ।
ਜਲਦੀ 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 ਜਲਦੀ।
ਹੁਣ ਮੇਥੋਂ ਇਕੱਲੇ ਤੋਂ ਨਹੀਂ ਚਕੀਚਣੀ ਐਡੇ ਵੱਡੇ ਸੰਦ ਦੀ ਹੁੱਕ।
ਇਹ ਫੋਨ ਆ ਫੋਨੜੀ ਜੀ ਜੇਬ ਚ ਪਾ ਲੈਣਾ, ਜਲਦੀ ਕਰ। ਇੱਕ ਚੀਜ਼ ਆਇਆ ਸੀ ਪਾ ਕੇ।
ਆ ਆਨਲਾਈਨ ਮੰਗਾਇਆ ਸੀ।
ਬੜਾ ਫਲ ਲੱਗਦਾ।
ਇਹ ਵਾਵਾ ਲੰਮੇ ਲੰਮੇ ਹੋ ਜਾਂਦੇ ਆ।
ਇਹ ਰੱਖੋ ਬੀਏ ਦਾ।
ਵੀ ਹੈਗਾ ਵਾਧੂ।
ਇੱਥੇ ਉੱਗਿਆ ਹੋਣਾ ਕੱਸੀ ਕੁੱਸੀ ਤੇ ਆਨਲਾਈਨ ਮੰਗਾਇਆ ਸੀ। ਤੇ ਹੁੱਕ ਪਾਤੀ ਆ, ਹੁਣ ਪਾਉਣੇ ਆ ਪਟਰਾਲਾ। ਬਨਾਸਪਤੀ ਮੰਜਰਾਂ ਕੱਢਦੀ ਆਉਂਦੀ, ਪੱਤਾ ਵਲੇਟ ਤੋਂ ਬਚਾ ਲਈ ਇੱਕ ਵਾਰ। ਉਹਨਾਂ ਨੂੰ ਪਿੰਨ ਪਾ ਦੇ ਗੁੱਲੀਆਂ ਨੂੰ ਵੀ। ਹੂੰ।
ਉਹਨਾਂ ਦੀ ਨੀ ਲੋੜ ਹੈ।
ਤੇ ਹੁੱਕ ਮਗਰ ਟਰਾਲਾ ਪਾਉਣਾ ਏ।
ਇਹਦੇ ਮਗਰੋਂ ਪੈਰ ਮੁੜ ਕੇ ਲਾਹੁਣੇ ਪੈਂਦੇ ਆ।
ਹੈਂ?
ਆਹ ਪੈਰ ਲਾਹੁਣੇ ਪੈਂਦੇ ਆ।
ਹਾਂ।
ਇਹ ਮਗਰ ਨੇ।
ਹਾਂ ਹਾਂ।
ਇਹ ਤੋਂ ਫੱਟੀ ਲਾਈ ਨਹੀਂ ਸਾਰੀ।
ਨਹੀਂ, ਆ ਪੈਰ ਜੇ ਉੱਤੋਂ ਚੱਕਿਆ ਜਾਂਦਾ ਆਪੇ। ਆਹ ਸਾਈਡਾਂ ਤੋਂ ਕਿੱਲੀਆਂ ਜਿਹੀਆਂ ਕੱਢਣੀਆਂ ਪੈਂਦੀਆਂ।
ਜਿੱਦਣ ਦਾ ਲਿਆਂਦਾ ਰਾਤ ਦਿਨ ਸਾਰੇ ਜੀ ਵੇਖੀ ਜਾਂਦੇ ਬੈਟਰੀਆਂ ਜਗਾ ਜਗਾ। ਕਿਤੇ ਕੋਈ ਰਿਸ਼ਤੇਦਾਰ ਨਹੀਂ ਛੱਡਿਆ, ਸਾਰਿਆਂ ਨੂੰ ਫੋਨ ਕਰਕੇ ਸੱਦ ਲਿਆ, ਵੇਖ ਕੇ ਜਾਓ, ਵੇਖ ਕੇ ਜਾਓ। ਅੱਧਾ ਦਾ ਹੱਥ ਲਾ ਲਾ ਕੇ ਰੰਗ ਘਸਾਤਾ, ਕੋਈ ਤਵੀ ਘਸਾਉਂਦਾ, ਕੋਈ ਕੁਛ। ਇਹ ਉਹ ਸੰਦ ਕੋ ਲੈ ਨਾ ਆਵੇ। ਉਹਨਾਂ ਨੂੰ ਕੀਤਾ ਸਰਸੇ ਵਾਲਿਆਂ ਨੂੰ ਫੋਨ ਕਿ ਨਹੀਂ? ਉਹਨਾਂ ਨੂੰ ਕਿ ਆ ਕੇ ਵੇਖ ਜਾਓ। ਉਹਨਾਂ ਨੂੰ ਕੀਤਾ ਫੋਨ ਕਿ ਨਹੀਂ? ਉਹਨਾਂ ਨੂੰ ਕਿ ਆ ਕੇ ਵੇਖ ਜਾਓ, ਸੰਦ ਲੈ ਆਂਦਾ।
ਬੜਾ ਗੁੱਲਾ ਪਾ ਕੱਢ ਕੇ।
ਕਿੱਥੇ ਆ?
ਫੋਨ ਦੇ ਵਿੱਚ, ਹੋਰ ਕਿੱਥੇ?
ਤੇਰਾ ਭਲਾ ਜੇ। ਸੰਦ ਹੀ ਬਹੁਤ ਰੱਖੇ ਆ। ਉੱਤੋਂ ਲਵਾ ਛੱਡੀਏ। ਗਾਂਹ ਕਰ, ਗਾਂਹ ਕਰ, ਬਸ। ਆ ਉੱਤੋਂ ਲਿਫਟ ਚੁੱਕ ਲਾ, ਡਈ ਚੁੱਕ ਲਗੇ। ਉਹ ਟੂਲ ਮਾਰ।
ਆਹ ਥੋੜਾ ਕਰ ਲਾ।
ਉਹ ਵੀ ਵੇਖ ਕੇ ਆਂਦੇ ਵੇਖ।
ਨਹੀਂ ਯਾਰ, ਇਹਦਾ ਥੋੜਾ ਚੋਰ
ਮਾਰ ਮਾਰ ਹਥੌੜੇ, ਜਿੱਥੇ ਜੀ ਕਰਦਾ ਨਟ ਖੋਲ ਦਿੰਦੇ। ਚਲੋ ਸਰਦਾਰ ਜੀ, ਚੁੱਕ ਦਿਓ ਲਿਫਟ। ਲਿਫਟ ਚੁੱਕ ਦਿਓ ਮਾੜੀ ਜੀ। ਉਹ ਲਿਫਟ ਚੁੱਕੇਂਗੇ ਤਾਂ ਫੇਰ ਹੀ ਆ।
ਆ ਨਵਾਂ ਨਿੱਕ ਪੰਪ ਲਵਾਇਆ ਵੇਖੋ।
ਬਾ ਇੱਕ ਪਾਸੇ ਰਹਿਣ ਦੇ।
ਕਿੰਨਾ ਖਰਚਾ ਆਇਆ ਜੀ ਪੰਪ ਤੇ? 13,000। 13,000 ਰੁਪਇਆ ਖਰਚਾ ਆਇਆ ਜੀ। ਆਹ ਹਥੌੜੇ ਦਾ ਕਮਾਲ ਜੀ। ਮੋੜ ਦੇ, ਮੋੜ ਦੇ। ਐ ਦੀ ਨਿਕਲ ਜੂਗਾ ਗੱਡੀ, ਗੱਡੀ ਪਾਸੇ ਕਰ। ਆ ਬਾਸਮਤੀ ਜੋ ਨਾ ਮੁੰਜਰਾਂ ਕੱਢ ਆਈ, 20 ਦਿਨਾਂ ਚ ਪੱਕ ਜਾਣੀ। ਆ ਸਬਜ਼ੀਆਂ ਦਾ ਪਲਾਟ ਲਾਤਾ ਇੰਨਾ ਕੁ, ਮੁੱਕਦੀਆਂ ਨਹੀਂ ਹੋ ਗਈਆਂ ਤੇ। ਹੌਲੀ ਹੌਲੀ ਹੌਲੀ। ਆਉਂਦੇ, ਆਉਂਦੇ, ਆਉਂਦੇ। ਆ ਬੱਕਰਾ ਰੱਖ ਲਿਆ ਜੀ। ਆ ਲਓ ਜੀ, ਰੱਜੇ ਨੇ ਫੋਨ ਤੇ ਕਹਿ ਤਾ ਸੀ ਕੋਠਾ ਭਰਿਆ ਪਿਆ ਤੂੜੀ ਦਾ। ਹੁਣ ਆ ਕੇ ਵੇਖਿਆ ਤੇ ਆ ਵੇਖੋ, ਇਹ ਜੱਟ ਤੋਂ ਗਾਲਾਂ ਪਵਾਉਣ ਵਾਲੀਆਂ ਗੱਲਾਂ ਕਿ ਨਹੀਂ? ਆਹ ਖੁੱਡਾ ਕਾਹਦੇ ਵਾਸਤੇ ਬਣਾਤਾ?
ਲੱਕੜਾਂ ਵਾ।
ਸਾਰੇ ਵਿੱਚ ਲੱਕੜਾਂ ਪਾਈਆਂ ਜੀ।
ਮੁਰਗੇ ਮਰ ਗਏ, ਕੁੱਤੇ ਖਾ ਗਏ।
ਸਾਡੇ ਘਰੇ ਕਹਿੰਦਾ ਅਸੀਂ ਇਹ ਬਾਹਰੋਂ ਗਾਂ ਲਿਆਂਦੀ ਤੇ ਦੁੱਧ ਬੜਾ ਦਿੰਦੀ ਆ। ਤੇ ਸਾਡੀ ਮਾਤਾ ਨੇ ਕਦੋਂ ਦੀ ਮਕਾਲ ਪਾਈ, ਇਹ ਬਿੱਟੂ ਨੇ ਗਾਂ ਲਿਆਂਦੀ ਵੇਖ ਕੇ ਆਪਾਂ ਵੀ ਉਹਦੇ ਨਾਲ ਦੀ ਲਿਆਈਏ। ਤੇ ਆ ਫਿਰ ਉਹਨੂੰ ਜਾ ਕੇ ਫੋਟੋ ਵਿਖਾਤੀ ਤੇ ਉਹ ਤੇ ਪਹਿਲਾਂ ਦਿਲ ਦੀ ਮਰੀਜ਼ ਆ। ਹੈਂ? ਇੱਧਰ ਵੇਖ ਜਿਹੜੀ ਬਾਹਰੋਂ ਗਾਂ ਲਿਆਂਦੀ। ਦੁੱਧ ਕਹਿੰਦਾ ਦੁੱਧ ਇਹ ਦੋਵੇਂ ਜੀ ਅਸੀਂ ਚੋਣੇ ਆ। ਇੱਧਰ ਵੇਖੋ, ਮਕਾਲ ਪਾਉਣ ਵਾਲੀ ਗੱਲ ਆ ਕਿ ਨਹੀਂ ਲੋਕਾਂ ਦੇ ਘਰੇ ਆਵੇ। ਬਾਹਰੋਂ ਆਏ, ਬਾਹਰੋਂ ਆਏ ਮੇਰੇ ਸਹੁਰਿਆਂ ਨੇ ਗਾਂ ਲਿਆਂਦੀ ਆ। ਤੇ ਬਸ ਸਾਡੀ ਮਾਤਾ ਨੇ ਕਦੋਂ ਦੀ ਮਕਾਲ ਪਾਈ ਆ, ਇਹ ਆਪਾਂ ਡੇਅਰੀ ਦਾ ਕੰਮ ਕਰ ਲਈਏ ਤੇ ਗਾਂ ਇਹ ਬਿੱਟੂ ਦੀ ਗਾਂ ਨਾਲ ਦੀ ਲਿਆਉਣੀ ਆ। ਵੇਖੋ, ਸਾਡੇ ਘਰੇ ਮਕਾਲ ਪਾਈ ਮਹੀਨਾ ਹੋ ਗਿਆ ਤੇ ਆਹ ਫੋਟੋ ਜਾ ਕੇ ਵਿਖਾਉਣੀ ਮਾਤਾ ਨੂੰ ਤੇ ਉਹਦਾ ਮਨ ਅੱਕ ਜਾਣਾ, ਜਿਹੜੀ ਕਿ ਘਰੇ ਦੋ ਹੈਗੀਆਂ ਉਹ ਵੀ ਉਹਨੇ ਬਾਹਰ ਕਢਾ ਦੇ।
ਬਾਲਟੀ ਭਰ ਕੇ ਦਿੰਦੀ ਦੁੱਧ ਦੀ, ਬਿੱਟੂ ਦੇ ਦੋਨੇ ਜੀ ਚੋਂਦੇ ਨੇ।
ਜੱਟ ਨੇ ਫਸਲ ਪੂਰੀ ਸਾਂਭੀ। ਬਾਸਮਤੀ ਕੱਢਦੀ ਆਉਂਦੀ ਤੁਰੀਆਂ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸਤਿ ਸ੍ਰੀ ਅਕਾਲ ਜੀ। ਆ ਲਓ ਜੀ ਸਰਦਾਰਾਂ ਦੇ ਸਰਦਾਰ। ਆ ਪਿੱਛੇ ਸੈਣਾ ਮਾ ਸਿਕਿਉਰਿਟੀ ਬੜੀ ਲੈਂਸ ਕੀਤੀ ਹੁੰਦਾ, ਹਾਈ ਸਿਕਿਉਰਿਟੀ। ਇਹ ਤਾਂ ਵਾਕਿਆ ਬਈ ਸ਼ੌਕੀਨ, ਵਾਕਿਆ ਬਾਹਰ ਦੀਆਂ ਨਸਲਾਂ ਦੇ ਸ਼ੌਕੀਨ।
ਬੱਧਾ ਨੱਕਾ।
ਹੈਂ? ਲਓ ਜੀ, ਵਾਕਿਆ ਹੀ, ਵਾਕਿਆ ਹੀ ਬਾਹਰ ਦੀਆਂ ਨਸਲਾਂ।
ਆ ਨੱਕਾ ਬੰਨ੍ਹ ਤੇ ਪਾਣੀ ਅਗਲੇ ਨੂੰ ਛੱਡ ਇੱਧਰਲੇ ਨੂੰ। ਮੋਟਰ ਨਾ ਚਲਾ ਦਈਏ।
ਲੱਦ ਲਈ ਤੂੜੀ, ਟਰਾਲਾ ਲਿਆ ਭਰ ਤੇ ਹੁਣ ਆਪਾਂ ਚੱਲੇ ਆਂ।
ਲਓ ਜੀ, ਸੁੱਕੀ ਸਾਂ ਦੀ ਆਪਾਂ ਪਹੁੰਚ ਗਏ ਘਰ, ਤੂੜ ਲੈ ਆਏ ਆ। ਆਹ ਤੂੜ ਆਪਾਂ ਲੈ ਆਏ। ਵੇਚਦੀ ਟਪਾਲਾ ਬੜਾ। ਜਾਣ ਦੋ ਜੀ, ਜਾਣ ਦੋ, ਜਾਣ ਦੋ, ਜਾਣ ਦੋ। ਤੂੜੀ ਦਾ ਰੇਟ ਕਹਿੰਦੇ ਬਹੁਤ ਮਹਿੰਗਾ ਹੋ ਗਿਆ। ਆਪਣਾ ਉੱਥੇ ਤੂੜ ਸੀ ਤੇ ਪਰ ਮੀਂਹ ਪੈਣ ਦੇ ਕਾਰਨ ਥਾਂ ਥੋੜਾ ਜਿਹਾ ਨੀਵਾਂ ਸੀ ਤੇ ਤੂੜੀ ਤੇ ਪਾਣੀ ਬਹੁਤ ਜ਼ਿਆਦਾ ਚੜ ਗਿਆ ਸੀ ਤੇ ਉਹ ਥੱਲਿਓਂ ਗਲ ਗਈ ਸਾਰੀ, ਕਾਲੀ ਹੋ ਗਈ। ਤਾਂ ਕਰਕੇ ਆਪਾਂ ਲਿਆਉਣੀ ਪਈ ਤੂੜੀ। ਜਾਣ ਦੋ, ਜਾਣ ਦੋ, ਬਸ ਕਰ, ਬ੍ਰੇਕਾਂ ਨਾ ਲਾ, ਜਾਨ ਕੱਢ ਦੇਣਾ ਲਾ ਕੇ ਬ੍ਰੇਕਾਂ।
ਪਾਣੀ ਕਿੱਥੇ ਆ?
ਲਾਉਣੀ ਤੇ ਆਹ ਬੈਕ ਹੀ ਜਾਂਦੇ, ਉੱਥੇ ਲਾਉਣੀ, ਉੱਥੇ ਹੀ ਬੈਕ ਹੀ ਉੱਧਰ ਹੀ ਜਾਂਦੇ। ਬ੍ਰੇਕਾਂ ਨਾ ਲਾ, ਅੱਗੇ ਮੋਟਰਸਾਈਕਲ ਦੇ ਲੈਦਰ ਹੁਣ ਪਵਾਇਆ, ਬ੍ਰੇਕਾਂ ਨਾ ਲਾ। ਜਾਣ ਦੇ, ਜਾਣ ਦੇ, ਬਾ ਇੱਥੋਂ ਸਿੱਧਾ ਹੀ ਜਾਣ ਦੋ, ਬੈਕ ਸਿੱਧਾ ਹੀ। ਤੇਰੇ ਬ੍ਰੇਕਾਂ ਦੇ ਬੜਾ ਕਮਾਉਂਦਾ। ਬਸ ਸਬਜੀ ਅੱਗੇ, ਸਬਜੀ ਦਾ ਪਲਾਟ। ਬਾ ਇੱਥੋਂ ਸਿੱਧਾ ਹੀ ਗਾਂਹ ਕਰਕੇ। ਇਹ ਟਰਾਲੇ ਦਾ ਵੀ ਤੁਹਾਨੂੰ ਇੱਕ ਇਹਦਾ ਰਿਵਿਊ ਦੇਵਾਂਗੇ। ਟਰਾਲਾ ਸਾਰਾ ਨਵਾਂ ਬਣਵਾਇਆ, ਯਾਨੀ ਕਿ ਲੈ ਕੇ ਇਹਦੇ ਵਿੱਚ ਸਾਰਾ ਮਟੀਰੀਅਲ ਨਵਾਂ ਲਵਾਇਆ। ਇਹ ਤੁਹਾਨੂੰ ਹੁਣ ਇਹ ਵਿਖਾਉਣੇ ਆ ਤੂੜੀ ਲਾ ਕੇ ਵਿੱਚ ਕੀ ਕੀ ਨਵਾਂ ਲਵਾਇਆ ਆਪਾਂ ਟਰਾਲੇ ਦਾ। ਬੰਪਰ ਆ ਜਿਹੜਾ, ਇਹ ਆਪਾਂ ਕਰਾਇਆ ਲੰਮਾ, ਬੰਪਰ ਛੋਟਾ ਸੀ, ਆਹ ਸਿਸਟਮ ਲਾ ਕੇ ਇਹਨੂੰ ਲੰਮਾ ਕਰਾਤਾ। ਅੱਗੇ ਇਹਨਾਂ ਨਾਲ ਸੀ ਬੰਪਰ, ਹੁਣ ਆਹ ਪੱਤਰੇ ਲਾ ਕੇ ਤੇ ਇਹਨੂੰ ਲੰਮਾ ਕਰਾਤਾ। ਬੰਪਰ ਨਾਲ ਦੇ ਕਿ ਹੋਰ ਲਿਆ ਸੀ? ਨਾਲ ਦਾ ਬੰਪਰ ਸੀ, ਪੱਤੀਆਂ ਲਵਾ ਕੇ ਲੰਮਾ ਕਰਾਤਾ ਇਹਨੂੰ।
ਫੋਟੋ ਗਾਂਹ ਕਰਕੇ ਚੁੱਕੋ।
ਤੇ ਆਹ ਲਿਫਟ ਸੀ ਜਿਹੜੀ, ਇਹਦੀ ਕੰਪੈਸਿਟੀ ਥੋੜੀ ਸੀ ਤੇ ਇਹਦੀ ਕੰਪੈਸਿਟੀ ਵਧਾਉਣ ਲਈ ਆਪਾਂ ਜਿਹੜਾ ਲਾਇਆ ਸਿਸਟਮ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ।
ਇਹ ਘੁਮਾ ਕੇ ਮਾੜੀ ਲਾ। ਘੁਮਾ ਨਹੀਂ, ਪਾਈਪ ਚ ਵਾਲ ਪਾ ਲੈਣਾ।
ਇੱਕ ਵਾਰ ਆਹ ਪਾਈਪ ਲਾਉਣ ਲੱਗੇ ਆ ਜੀ ਲਿਫਟ ਚੁਕਾਉਣ ਲਈ। ਇਹ ਲੌਕ ਦੂਜਾ
ਧੱਕ ਦੇ ਇਹਨੂੰ, ਫੁੱਲ ਧੱਕ ਦੇ। ਧੱਕੇ ਇੱਥੋਂ ਫੜ ਕੇ ਧੱਕ ਦੇ, ਬਸ ਲੋੜ ਹੀ ਨਹੀਂ।
ਸਿੱਧਾ, ਸਿੱਧੀ ਸਿੱਧੀ ਵਿੰਗੀ ਆ, ਵਿੰਗੀ। ਹਾਂ, ਹੋਰ
ਧੱਕ ਦੇ ਹੋਰ, ਧੱਕ ਦੇ ਹੋਰ, ਧੱਕ ਦੇ।
ਹੁਣ ਗੇਟ ਟਿਕਾਣੇ। ਵਾਹ, ਨਹੀਂ ਚਲੇਗੀ, ਟਿਕਾਣੇ ਚਲੇਗੀ।
ਝੌਕਾ ਜਿਹਾ ਮਰਾ ਕੇ ਧੱਕ ਯਾਰ, ਆਪੇ ਨੇ ਪੈ ਜਾਣਾ ਲੋਕ ਨੂੰ।
ਨਹੀਂ ਲੱਗੀ ਆ, ਕੋਲ ਹੀ ਅੱਗੇ ਆ ਜਾਂਦੀ।
ਨਹੀਂ ਨਹੀਂ, ਝੌਕਾ ਜਿਹਾ ਮਰਾ ਕੇ, ਝੌਕਾ ਜਿਹਾ ਮਰਾ ਕੇ ਧੱਕ, ਮੈਨੂੰ ਲੱਗਦਾ ਤੋੜ ਦੇਣੀ ਤੂੰ। ਖਰੇ ਉਰੇ ਮੈਨੂੰ ਫੜਾ ਦੇ।
ਲਾ।
ਲੱਗ ਗਈ, ਲੱਗ ਗਈ, ਬਸ ਤੇਲ ਨਹੀਂ ਆਉਂਦਾ ਵਾ। ਉਹ ਜਿਹੜਾ ਸਿਸਟਮ ਲਵਾਇਆ ਨਾ, ਉਹ ਤੁਹਾਨੂੰ ਦਿਖਾਉਣੇ ਆ।
ਉਹ ਸਿਸਟਮ ਆ ਲਵਾਇਆ,
ਮੜਾ ਗਾਂਹ ਕਰ ਲਾ ਫੁੱਟ ਕੋ।
ਹੈਂ?
ਆ ਜਿਹੜਾ ਸਿਸਟਮ ਲਵਾਇਆ ਆ।
ਕਰ ਲੈ।
ਜੈਕ ਕਿਵੇਂ ਚਕਿੰਦਾ ਹੈ? ਜੈਕ ਤਾਂ ਨਹੀਂ ਚਕਿੰਦਾ ਐਵੇਂ, ਫੇਰ ਕਿਵੇਂ ਚਕੀਚੂਗਾ? ਆ ਲਓ ਜੀ, ਆਹ ਸਿਸਟਮ ਲਵਾਇਆ, 13-14 ਹਜ਼ਾਰ ਰੁਪਈਆ ਲਾਇਆ ਇਹਦੇ ਤੇ। ਇਹ ਤਾਂ ਲਵਾਇਆ ਵੀ ਇਹ super seder ਆ ਨਾ ਜਿਹੜਾ, ਪਹਿਲਾਂ ਆਪਦੀ ਲਿਫਟ ਨਾਲ ਚੁੱਕਦਾ ਨਹੀਂ, ਹੁਣ ਇਹ ਲਿਫਟ ਨਾਲ ਭਲਾ ਦੋ super seder ਪਾ ਦੇ, ਉਹ ਵੀ ਚੱਕੇਗਾ। ਹਾਂਜੀ, ਲਿਫਟਾਂ ਚਕਾਤੀਆਂ ਨੇ ਜੀ। ਜਾਰਾ ਸਿੱਧਾ ਨਾ ਕਰਦੀ, ਪਰ ਰੱਸੇ ਨਾਲ ਮੁੜ ਕੇ ਠਾਹ ਲਿਆਉਣਾ ਪਵੇ। ਇਹ ਟਰਾਲੇ ਦਾ ਤੁਹਾਨੂੰ ਰਿਵਿਊ ਦਿੰਦੇ, ਕਿਉਂਕਿ ਟਰਾਲਾ ਆਪਾਂ ਪੁਰਾਣਾ ਲਿਆ ਸੀ ਤੇ ਇਹਦੇ ਵਿੱਚ ਸਾਰਾ ਸਿਸਟਮ ਲਵਾ ਕੇ ਕਿੰਨੇ ਪੈਸੇ ਉੱਤੇ ਲਾਏ ਆ, ਕੀ ਹਿਸਾਬ ਕਿਤਾਬ ਪਿਆ ਹੈ। ਆ ਸਾਰਾ ਨਵਾਂ ਵਿੱਚੋਂ ਹੀ ਕਰਾਤਾ ਮੈਂ।
ਉਹ ਡਾਲੇ ਦੇ ਕੁੰਡੇ ਖੋਲੀ ਓਏ।
ਕੁੰਡੇ ਖੋਲ੍ਹੇ ਨਹੀਂ ਡਾਲੇ ਦੇ?
ਜੇ ਕੁੰਡੇ ਖੋਲਣੇ ਪੈਣਗੇ ਫੇਰ ਹੀ ਆ।
ਉਹ ਡਾਲੇ ਦੇ ਕੁੰਡੇ ਨਹੀਂ ਖੋਲੇ?
ਥੋੜੇ ਥੋੜਾ ਟਰਾਲਾ ਮਾੜਾ ਗਾਂਹ ਕਰ ਲਓ ਫੁੱਟ ਕੋ।
ਕੁੰਡੇ ਡਾਲੇ ਦੇ ਖੋਲੇ ਨਹੀਂ?
ਖੋਲ ਕੇ, ਖੋਲ ਕੇ, ਖੋਲ ਕੇ।
ਖੋਲੇ ਆ?
ਹਾਂ, ਟਰਾਲਾ ਗਾਂਹ ਕਰ ਲਓ ਮਾੜਾ।
ਉਹ ਖੁੱਲੇ ਹੋਏ ਆ।
ਟਰਾਲੇ ਨੂੰ ਪੈਰ ਮਾਰ ਤੈਨੂੰ।
ਟਰਾਲਾ ਗਾਂਹ ਕਰੋ ਮਾੜਾ।
ਮਾੜਾ ਜਿਹਾ ਗਾਂਹ ਕਰ ਜਾ ਕਮਰਾ ਕੇ। ਆਹ ਪੰਡ ਅੜ ਜਾਣੀ ਵਿੱਚ, ਇਹਨੂੰ ਪਹਿਲਾਂ ਹੀ ਬਾਹਰ ਕੱਢ ਲਓ। ਉਹ ਇੱਥੇ ਆਪਾਂ ਲਾ ਲੈਣੀ ਏ। ਉਹਨਾਂ ਚਿਰ ਨੂੰ ਬਾਸਪਤੀ ਦੇ ਆਪਾਂ ਪਰਾਲੀ ਦੇ ਨਾਲ ਸਿਸਟਮ ਚਲਾ ਲੈਣਾ।
ਇਹ ਤੇ ਖਿੱਚ ਕੇ ਲਾ ਲਓ, ਇਹਨੇ ਖਲਾਰਾ ਪਾ ਦੇਣਾ ਉਹ ਉੱਥੇ ਤੱਕ ਗੇਟ ਤੱਕ।
ਮਾੜਾ ਗਾਂਹ ਕਰ ਦੇਣਾ ਝਪਕਾ ਜਿਹਾ ਮਰਾ ਕੇ।
ਓਏ ਤੂੜੀ ਆ ਨਾ ਨਿੱਗਰ ਹੁੰਦੇ, ਹੌਲੀ ਹੁੰਦੀ ਆ। ਮਾੜੀ ਤੰਗੜੀ ਨਾਲ ਖਿੱਚ ਲਓ।
ਹੈਂ? ਮਹਾ ਕਿਸੇ ਦਾ ਸੰਦ ਮੰਗੀ ਦਾ ਤੂੰ ਲੱਤਾਂ ਵੱਢ ਦਿਆ ਕਰ ਘਰੇ ਆਏ ਦੀਆਂ। ਇਹ ਆ ਤੂੰ ਇੱਕ ਤਾਂ ਵਿਹਾਰ ਖਰਾਬ ਕਰਨ ਤੇ ਹੋ ਗਈ ਏਂ। ਵੀ ਉਹ ਸੰਦ ਏਡਾ ਤਗੜਾ ਮੰਗ ਕੇ ਲਿਆਂਦਾ ਤੇ ਅੱਗੋਂ ਤੂੰ ਲੱਤਾਂ ਵੱਢ ਦੇ ਉਹਦੀਆਂ। ਅਗਲਾ ਇੱਥੇ ਆਉਂਦਾ ਸੰਦ ਲੈ ਕੇ, ਹਲਦੀ ਲੂਣ ਮਿਰਚਾਂ ਲਵਾ ਕੇ ਤੇ ਘਰ ਨੂੰ ਤੁਰਿਆ ਜਾਂਦਾ। ਵਿਹਾਰ ਖਰਾਬ ਕਰਨ ਤੇ ਆਵੇ ਲੈ ਜਾ ਮਗਰੋਂ ਇਹ ਜਾਨਵਰ ਆਵੇ ਲੈ ਲੈ ਪੰਗੇ ਮਾਰਤਾ ਕਤੀੜ ਨੂੰ। ਉਹ ਨਾ ਵਿਹਾਰ ਖਰਾਬ ਕਰ। ਸਾਰਾ ਤੂੜ ਆਪਾਂ ਲਾ ਲਿਆ ਤੇ ਟਰਾਲੇ ਦੀ ਆ ਸਾਰੀ ਲਵਾਈ ਹੈ ਨਾ, ਸਾਰੀ ਜਿਹੜੀ ਛੱਤ ਆ ਥੱਲੜੀ ਸਾਰੀ ਨਵੀਂ ਨੁੱਕ ਲਵਾਈ ਹੈ, ਚਾਦਰ ਵੀ ਆਹ ਸਾਈਡਾਂ ਵੀ ਆਹ ਜਿਹੜੀਆਂ ਵੀ ਆਹ ਵੀ ਨਵੀਆਂ ਲਵਾਈਆਂ ਆ, ਸਾਰਾ ਘੇਰਾ ਘੇਰਾ ਨਵਾਂ।
ਪੱਟੇ ਕੱਲੇ ਪੁਰਾਣੇ
ਪੁਰਾਣਾ ਕੀ ਆ? ਕੱਲੇ ਥੱਲੜੇ ਫੱਟੇ। ਕਿੰਨੇ ਪੈਸੇ ਲੱਗ ਗਏ?
ਤੇ ਲੱਗ ਹੀ ਗਿਆ ਸੀ 80,000 ਰੁਪਏ।
80,000 ਰੁਪਈਆ ਲੱਗਾ ਟਰਾਲਾ ਖਰੀਦ ਕੇ, 80,000 ਰੁਪਈਆ ਉੱਤੇ ਲਾ ਕੇ ਸਾਰਾ ਨਵਾਂ ਨੁੱਕ ਬਣਾਇਆ। ਤੇ ਜਿਹੜੇ ਚੀਜ਼ਾਂ ਨੇ ਆ ਜਿਹੜੀਆਂ ਆ ਗਾਡਰ ਪੁਰਾਣੇ ਨੇ ਇਕੱਲੇ, ਯਾਨੀ ਕਿ ਦੂਜਾ ਸਾਰਾ ਸਿਸਟਮ ਨਵਾਂ ਹੈ। ਪੰਪ ਵੀ ਨਾਲ ਦਾ ਸੀ, ਟਾਇਰਾਂ ਸਣੇ ਸਾਰਾ ਪਵਾ ਕੇ 80 ਤੋਂ 85,000 ਰੁਪਈਆ ਲੱਗਾ ਇਹਦੇ ਟਰਾਲੇ ਦੇ ਉੱਤੇ। ਨਵਾਂ ਨੁੱਕ ਬਣ ਗਿਆ ਜੀ। ਆ ਸਾਰੀ ਆਪ ਖਰੀਦ ਕੇ ਲਿਆਂਦੀ, ਚਾਦਰ ਚੂਦਰ ਮੋਟੀ ਆ ਜਿਹੜੀ।
ਆ ਪੁਰਾਣਾ ਇਕੱਲਾ, ਤੇ ਇਹ ਜਵਾਨੋ ਨਵਾਂ ਨੁੱਕ ਬਣਾਤਾ। ਸੋਨੂ ਮਿਸਤਰੀ ਮਿੱਡੇ ਵਾਲੇ ਨੇ ਬਣਾਇਆ, ਰਣਜੀਤ ਐਗਰੀ ਵਰਕਸ ਨੇ। ਵੇਖਾ ਕਿੰਨਾ ਖਾ ਗਿਆ, ਕਿਲੋਮੀਟਰ ਹੋਊਗਾ ਕਿ ਕਿੰਨਾ? ਲੋ ਵੀ ਆਪਾਂ ਵੇਹਣੇ ਆ 1 ਕਿਲੋਮੀਟਰ ਦਾ ਤੇਲ ਕਿੰਨੇ ਲੀਟਰ ਖਾ ਗਿਆ। ਖਾਧਾ ਹੀ ਨਹੀਂ,
13 ਉਹੀ ਅੱਧਾ ਕੁ ਲੀਟਰ ਖਾਧਾ।
200 ਗ੍ਰਾਮ ਤੇਲ ਖਾਧਾ ਜੀ। ਜਮਾਂ ਹੀ ਨਹੀਂ ਖਾਂਦਾ ਤੇਲ ਤਾਂ ਸੁੰਘਦਾ ਰਾਜਾ ਟਰੈਕਟਰ ਏ ਬਾਬਾ ਜੀ। ਬਹੁਤ ਤੈਨੂੰ ਸ਼ਾਬਾਸ਼ ਆ, ਐਵੇਂ ਦੇ ਟਰੈਕਟਰ ਆ ਜਿਹੜੇ ਤੇਲ ਅਸਲੋਂ ਹੀ ਨਹੀਂ ਖਾਂਦੇ, ਸੁੰਘਦੇ ਹੀ ਨਹੀਂਗੇ। ਐ ਨਾ ਵੀ ਇਹ ਤਾਂ 10 ਕਿਲੋਮੀਟਰ ਵੀ ਚਲਾ ਲਈਏ ਤਾਂ ਵੀ ਤੇਲ ਨੂੰ ਸੁੰਘਦਾ ਹੀ ਆ। ਖਾਧਾ ਹੀ ਨਹੀਂਗਾ ਜੀ। ਉਹ ਕਹਿੰਦਾ ਨਹੀਂ ਪਵਾਉਣਾ, ਉਹ ਕਹਿੰਦਾ ਰਹਿਣ ਦੇ। ਚੱਲ ਪਾ ਦੇ ਘੁੱਟ ਪੈਲੀ ਵਾਲੀ। ਪੱਠੇ ਬੀਜ ਲਈ ਅੱਧੇ ਅਸੀਂ ਚਾਰ ਲਾਂਗੇ,
ਤਾਂ ਚੁੱਕ ਕੇ ਪਾ ਮਾੜਾ ਬਾਬਾ।
ਜ਼ਿਆਦਾ ਨਾ ਹੋ ਜੇ।
ਬਸ ਬਸ।
ਉਛਲ ਗਈ, ਉਛਲ ਗਈ। ਮੇਲਾ ਹੁਣ ਹੋਰ ਪਵਾਲਾ ਸੰਦਿਆ।
ਨਹੀਂ ਨਹੀਂ, ਬਸ।
ਵੇਖ ਲਾ ਮੌਕਾ ਹੀ ਭਰਾ ਦਿੰਨੇ ਟੈਂਕੀ ਹੁਣ।
ਨਹੀਂ ਨਹੀਂ।
ਆ ਪੱਖਾ ਵੀ ਲਵਾਇਆ, ਇਦਾਂ ਦੀ ਗੱਲ ਨਹੀਂ। ਛਤਰ ਉੱਤੇ ਦੂਜਾ ਹੈ, ਬਾਹਰ ਵਾਲਾ ਛਤਰ। ਆ ਵੇਖੋ ਸੀਸਾ ਵੀ ਹਾਰਨ ਵੀ ਵੱਡਾ। ਆ ਵੇਖੋ ਜਵਾਕ ਡਰਾਊਆ। ਹੌਲੀ ਹੌਲੀ ਜਾਣਦੇ, ਹੌਲੀ ਹੌਲੀ। ਆ ਸਬੂਤਾ ਦਿੱਤਾ ਅਸੀਂ, ਉਹ ਵੇਖ ਲਓ ਜੀ।
ਕੁਰਸੀ ਬੱਜੀ ਵੇਖ ਲਾ, ਸਾਰਾ ਵੀਡੀਓ ਦਾ ਬਣਿਆ।
ਕੀ ਜਾਣਦੇ ਜਾਣਦੇ
ਉਹ ਖੜਾ ਹੋਵੇ ਕੁਰਸੀ।
ਸਾਡੇ ਵੱਲੋਂ ਸਬੂਤਾ ਟਰੈਕਟਰ ਟਰਾਲਾ ਜੀ। ਹੁਣ ਇਹਦੀ ਚਲਾਉਣੀ ਵੇਖੋ, ਆਹ ਵੇਖੋ, ਆਹ ਵੇਖੋ ਚਲਾਉਣੀ ਇਹਦੀ। ਜਾਂਦਿਆਂ ਜਾਂਦਿਆਂ ਚਿੱਬ ਪਾ ਦੇ ਭਲਾ, ਨਵਾਂ ਨੁੱਕ ਸੰਦ ਲੈ ਕੇ ਦਿੱਤਾ।